ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪ੍ਰਤਾਪ ਸਿੰਘ ਬਾਜਵਾ ਨੇ ਮਾਨ ਸਰਕਾਰ ਤੇ ਚੁੱਕੇ ਸਵਾਲ, ਕਿਹਾ ਕਿੱਥੇ ਨੇ ਸੀਐਮ ਭਗਵੰਤ ਮਾਨ? ਪਿਛਲੇ ਪੰਜ ਮਹੀਨਿਆਂ ਤੋਂ ਨਹੀਂ ਹੋਈ ਕੈਬਨਿਟ ਦੀ ਮੀਟਿੰਗ, ਸਰਕਾਰ ਦੀ ਕਾਰਗੁਜ਼ਾਰੀ ਤੇ ਉੱਠੇ ਸਵਾਲ। ਨਹੀਂ ਰਹੇ ਸਪੋਕਸਮੈਨ ਦੇ ਸੰਪਾਦਕ ਜੋਗਿੰਦਰ ਸਿੰਘ, ਮੋਹਾਲੀ ਦੇ ਹਸਪਤਾਲ 'ਚ ਲਏ ਆਖਰੀ ਸਾਹ। ਬਾਗੀਆਂ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ ਬਾਗੀਆਂ ਨੇ ਬਣਾਈ ਨਵੀਂ ਕਮੇਟੀ, ਐਸਜੀਪੀਸੀ ਸਣੇ ਕਈ ਨਵੇਂ ਚਿਹਰੇ ਹੋਏ ਸ਼ਾਮਲ। ਦਸ ਮਹੀਨੇ ਪਹਿਲਾਂ ਵਿਆਹੀ ਕੁੜੀ ਦੀ ਭੇਤ ਭਰੇ ਹਾਲਾਤਾਂ 'ਚ ਮਿਲੀ ਲਾਸ਼, ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਗਾਏ ਗੰਭੀਰ ਦੋਸ਼। ਚੰਡੀਗੜ੍ਹ 'ਚ ਬੋਲੇ ਅਮਿਤ ਸ਼ਾਹ, ਲੋਕਾਂ ਨੂੰ ਮਿਨਰਲ ਵਾਟਰ ਖਰੀਦਣ ਦੀ ਨਹੀਂ ਹੈ ਲੋੜ, ਚੌਵੀ ਘੰਟੇ ਸਪਲਾਈ ਹੋਏਗਾ ਚੰਗਾ ਪੀਣ ਵਾਲਾ ਪਾਣੀ। ਹਰਿਆਣਾ ਦੇ ਦੌਰੇ 'ਚ ਸੀਐਮ ਮਾਨ ਨੇ ਬੋਲਿਆ, ਜੇਕਰ ਲੀਡਰਾਂ ਦੀ ਨੀਅਤ ਸਹੀ ਹੋਵੇ ਤਾਂ ਸਭ ਕੁਝ ਸਹੀ ਹੋ ਸਕਦਾ ਹੈ। ਐਸਜੀਪੀਸੀ ਦਫ਼ਤਰ 'ਚ ਹੋਏ ਕਤਲ 'ਚ ਪੁਲਿਸ ਨੇ ਚੁੱਕਿਆ ਐਕਸ਼ਨ। ਸੁਖਬੀਰ ਨੇ ਪੁੱਤਰਾਂ ਨਾਲ ਮਿਲ ਕੇ ਕੀਤਾ ਸੀ ਦਰਬਾਰਾ ਸਿੰਘ ਦਾ ਕਤਲ, ਐਸਜੀਪੀਸੀ ਕਤਲਕਾਂਡ 'ਚ ਹੋਇਆ ਵੱਡਾ ਖੁਲਾਸਾ। ਅਕਾਲੀ ਦਲ ਨੇ ਕੋਰ ਕਮੇਟੀ ਦਾ ਕੀਤਾ ਪੁਨਰਗਠਨ, ਪਹਿਲਾਂ ਬਗਾਵਤ ਕਾਰਨ ਭੰਗ ਕੀਤੀ ਸੀ ਕੋਰ ਕਮੇਟੀ। ਡੇਂਗੂ ਵਧਣ ਕਾਰਨ ਸਿਹਤ ਵਿਭਾਗ ਨੇ ਤੇਜ਼ ਕੀਤਾ ਆਪਣਾ ਸੁਰੱਖਿਆ ਦਾ ਸਿਲਸਿਲਾ, ਛਿਆਲੀ ਇਲਾਕਿਆਂ 'ਚੋਂ ਮਿਲਿਆ ਲਾਰਵਾ। ਰੇਡ ਕਰਨ ਆਈ ਪੁਲਿਸ ਨੂੰ ਦੇਖ ਭੱਜਿਆ ਨੌਜਵਾਨ, ਤੀਜੀ ਮੰਜ਼ਿਲ 'ਚੋਂ ਮਾਰੀ ਛਾਲ, ਹੋਈ ਦਰਦਨਾਕ ਮੌਤ। ਹਾਕੀ ਸੈਮੀਫਾਈਨਲ 'ਚ ਪਹੁੰਚੀ ਟੀਮ ਇੰਡੀਆ, ਸ਼ੂਟਆਊਟ 'ਚ ਬ੍ਰਿਟੇਨ ਨੂੰ ਹਰਾ ਕੇ ਪਹੁੰਚੀ ਸੈਮੀਫਾਈਨਲ 'ਚ। ਔਰਤ ਅਤੇ ਉਸ ਦੀ ਪਰਿਵਾਰ ਦੀ ਕੁੱਟਮਾਰ ਕਰਨ ਤੇ ਹੋਇਆ ਪੰਜ ਤੇ ਮਾਮਲਾ ਦਰਜ। ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਠੱਗੇ ਸਤਾਰਾਂ ਲੱਖ ਤੇ ਸੱਤਰ ਹਜ਼ਾਰ ਰੁਪਏ। ਸੀਐਮ ਮਾਨ ਦੀ ਮਾਤਾ ਹਰਪਾਲ ਕੌਰ ਦੀ ਮੌਜੂਦਗੀ 'ਚ ਨਗਰ ਕੌਂਸਲ ਪ੍ਰਧਾਨ ਨੇ ਸਾਂਭਿਆ ਅਹੁਦਾ। Punjab ਦੇ ਨੌ ਆਈਏਐਸ ਅਫਸਰ ਦਾ ਕੀਤਾ ਫੇਰ ਬਦਲ, ਜਲੰਧਰ ਨੂੰ ਮਿਲਿਆ ਨਵਾਂ ਡਿਵੀਜ਼ਨਲ ਕਮਿਸ਼ਨਰ। ਨਹੀਂ ਰੁਕ ਰਿਹਾ ਜੇਲ੍ਹ 'ਚੋਂ ਮੋਬਾਈਲ ਮਿਲਣ ਦਾ ਸਿਲਸਿਲਾ, ਅੱਠ ਹੋਰ ਨਵੇਂ ਮੋਬਾਈਲ ਹੋਏ ਬਰਾਮਦ। ਅਜਨਾਲਾ ਦੀ ਸਰਹੱਦੀ ਪੱਟੀ ਤੇ ਬਾਰਡਰ ਦੀ ਲਾਈਫਲਾਈਨ ਬਣਨਗੀਆਂ ਤਿੰਨ ਸੜਕਾਂ, ਧਾਲੀਵਾਲ ਨੇ ਕੀਤਾ ਐਲਾਨ। ਨਸ਼ੇ ਨੇ ਇੱਕ ਹੋਰ ਘਰ ਦੀਆਂ ਉਜਾੜੀਆਂ ਖੁਸ਼ੀਆਂ, ਓਵਰਡੋਜ਼ ਨਾਲ ਹੋਈ ਨੌਜਵਾਨ ਦੀ ਮੌਤ। ਹਰ ਪਾਸੇ ਤੀਆਂ ਦੀਆਂ ਲੱਗੀਆਂ ਰੌਣਕਾਂ, ਸਕੂਲ 'ਚ ਵੱਖ-ਵੱਖ ਦਿਨ ਮਨਾਈਆਂ ਜਾ ਰਹੀਆਂ ਨੇ ਤੀਆਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।